ਸਮਰਾਲਾ ਦੀ ਕੋਆਪਰੇਟਿਵ ਬੈਂਕ ਦੇ ਵਿੱਚ ਉਸ ਵੇਲੇ ਹੰਗਾਮਾ ਵੇਖਣ ਨੂੰ ਮਿਲਿਆ ਜਦ ਵੱਖ-ਵੱਖ ਪਿੰਡਾਂ ਦੇ ਸੌ ਤੋਂ ਡੇਢ ਸੌ ਕਿਸਾਨ ਬੈਂਕ ਸਮਰਾਲਾ ਦੇ ਵਿੱਚ ਆਪਣਾ ਪੈਸਾ ਜਮ੍ਹਾਂ ਕਰਾਉਣ ਜਾਂ ਕਢਵਾਉਣ ਦੇ ਲਈ ਪਹੁੰਚੇ। ਮਈ ਮਹੀਨੇ ਅੱਤ ਦੀ ਗਰਮੀ ਵਿੱਚ ਬੈਂਕ ਦੇ ਨਾ ਤਾਂ ਏਸੀ ਚੱਲ ਰਹੇ ਸੀ, ਨਾ ਹੀ ਪੱਖੇ ਚੱਲ ਰਹੇ ਸੀ। ਜ਼ਿਆਦਾਤਰ ਬਜ਼ੁਰਗ ਕਿਸਾਨ ਗਰਮੀ ਨਾਲ ਲੱਤ-ਪੱਤ ਲਾਈਨਾਂ ਦੇ ਵਿੱਚ ਖੜੇ ਹੋਏ ਸਨ, ਆਪਣੇ ਨੰਬਰ ਦੀ ਉਡੀਕ ਕਰ ਰਹੇ ਸਨ। ਬੈਂਕ ਦੇ ਵਿੱਚ ਕਿਸਾਨਾਂ ਦੇ ਪੀਣ ਲਈ ਠੰਡਾ ਪਾਣੀ ਦਾ ਪ੍ਰਬੰਧ ਵੀ ਨਹੀਂ ਸੀ। ਬੈਂਕ ਦਾ ਵਾਟਰ ਕੂਲਰ ਵੀ ਖਰਾਬ ਸੀ। ਬਜ਼ੁਰਗ ਜਿਹੜੇ ਮੌਜੂਦ ਸਨ ਉੱਥੇ ਬਹੁਤ ਜ਼ਿਆਦਾ ਭੜਕੇ ਹੋਏ ਸਨ। ਜਿਹੜਾ ਪਾਣੀ ਵੀ ਉੱਥੇ ਸੀ ਉਹ ਵੀ ਬਹੁਤ ਗੰਦਾ ਸੀ, ਜਿਸ ਨੂੰ ਵੇਖ ਕੇ ਹੀ ਬਜ਼ੁਰਗ ਲੋਕ ਉੱਥੇ ਭੜਕ ਗਏ। ਕਿਸਾਨ ਆਪਣੀ ਪਿਆਸ ਬੁਝਾਉਣ ਦੇ ਲਈ ਬੈਂਕ ਦੇ ਬਾਹਰ ਲੱਗੀ ਹੋਈ ਟੂਟੀ ਦੇ ਵਿੱਚੋਂ ਟੈਂਕੀ ਦਾ ਗਰਮ ਪਾਣੀ ਪੀਣ ਦੇ ਲਈ ਮਜਬੂਰ ਸਨ ਅਤੇ ਬੈਂਕ ਵੱਲੋਂ ਕੀਤੇ ਗਏ ਪ੍ਰਬੰਧਾਂ ਦੀ ਜੰਮ ਕੇ ਭੜਾਸ ਵੀ ਹੈ ਜਿਹੜੀ ਉਹਨਾਂ ਦੇ ਵੱਲੋਂ ਕੱਢੀ ਗਈ ਹੈ। ਉਹਨਾਂ ਨੇ ਕਿਹਾ ਇਸ ਸਬੰਧ ਵਿੱਚ ਕੋਈ ਵੀ ਹੈ ਧਿਆਨ ਨਹੀਂ ਦਿੱਤਾ ਜਾ ਰਿਹਾ।
ਕੀ ਨਾ ਜੀ?
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਅਹ ਕੀ ਮਸਲਾ ਕੀ ਹੈ ਤੁਸੀਂ ਬੈਂਕ ਬਾਰੇ?
ਮਸਲਾ ਹੈ ਜੀ, ਬੈਂਕ ਦੇ ਵਿੱਚ ਆਏ ਆ, ਇੱਕ ਤਾਂ ਜਿਹੜੀ ਮਤਲਬ ਪੇਮੈਂਟ ਹੋਈ ਆ, ਉਹ ਬੜੀ ਲੇਟ ਹੋਈ ਆ। ਇਹਨਾਂ ਨੇ ਲੇਟ ਹੋਣ ਦੇ ਬਾਵਜੂਦ ਵੀ ਪਰ ਬੈਂਕ ਦੇ ਵਿੱਚ ਜਿਹੜੇ ਪੱਖੇ ਨੇ ਜਾਂ ਏਸੀ ਨੇ ਜਾਂ ਪਾਣੀ ਦਾ ਪ੍ਰਬੰਧ ਆ ਜਾਂ ਲੈਟਰਿਨ ਬਾਥਰੂਮ, ਕੋਈ ਵੀ ਇਹਨੇ ਆਪਣਾ ਮਤਲਬ ਚੰਗੀ ਤਰ੍ਹਾਂ ਹੱਲ ਨਹੀਂ ਕੀਤਾ ਹੁਣ ਤੱਕ। ਜਿਹੜੇ ਜ਼ਿਮੀਂਦਾਰ ਨੇ, ਘੱਟੋ ਘੱਟ ਸੌ ਡੇਢ ਸੌ ਜ਼ਿਮੀਂਦਾਰ ਅੰਦਰ, ਬੈਂਕ 'ਚ ਹੁਮਸ ਬਹੁਤ ਆ। ਇਹਦੇ ਨਾਲ ਕੋਈ ਸਾਹ ਦਾ ਮਰੀਜ਼ ਆ ਬੰਦਾ, ਉਹ ਮਰ ਸਕਦਾ, ਉਹਨੂੰ ਅਟੈਕ ਆ ਸਕਦਾ ਜਾਂ ਕੋਈ ਹਾਰਟ ਦਾ। ਬਜ਼ੁਰਗ ਆਉਂਦੇ ਨੇ ਇੱਥੇ ਔਰ ਜ਼ਿਮੀਂਦਾਰ ਬੜੇ ਪਰੇਸ਼ਾਨ ਨੇ ਇਹ ਗੱਲ ਤੋਂ।
ਏਸੀ ਵੀ ਨਹੀਂ ਚੱਲਦੇ?
ਨਹੀਂ, ਬਿਲਕੁਲ ਨਹੀਂ।
ਬੈਂਕ ਕਿਹੜੀ ਹੈ ਜੀ?
ਇਹ ਇਹ ਹੈਗੀ ਆ ਸੈਂਟਰ ਕੋਆਪਰੇਟਿਵ ਬੈਂਕ ਆ ਜੀ।
ਤੁਸੀਂ ਇਹਦੀ ਸ਼ਿਕਾਇਤ ਕੀਤੀ ਹੋਣੀ ਜਦੋਂ?
ਮੈਨੇਜਰ ਦਾ ਪਤਾ ਹੀ ਹੈ ਜੀ, ਜਾਂ ਉੱਥੇ ਲੋਕ ਕਹਿੰਦੇ ਨੇ ਰੌਲਾ ਪੈਂਦਾ ਬਹੁਤ ਜ਼ਿਆਦਾ।
ਕਿਸੇ ਨਾਲ ਹੋਰ ਗੱਲ ਹੋ ਰਹੀ ਬੈਂਕ ਅਧਿਕਾਰੀ
ਆ, ਤੁਸੀਂ ਮੈਨੇਜਰ ਸਾਹਿਬ ਨਾਲ ਗੱਲ ਕਰ ਸਕਦੇ ਹੋ ਆਪ ਵੀ, ਵੀ ਦੱਸੋ ਜੀ ਇਹਦਾ ਹੱਲ ਕੀ।
ਕਹਿਣਾ ਕੀ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਇੱਥੇ ਪ੍ਰਬੰਧ ਪੂਰਾ ਹੋਣਾ ਚਾਹੀਦਾ, ਪੱਖੇ ਹੋਣੇ ਚਾਹੀਦੇ ਨੇ, ਏਸੀ ਹੋਣੇ ਚਾਹੀਦੇ ਨੇ। ਜ਼ਿਮੀਂਦਾਰ ਚਲੋ ਵਿਆਜ ਦੇ ਰਿਹਾ, ਪੇਮੈਂਟਾਂ ਕਰ ਰਿਹਾ, ਜ਼ਿਮੀਂਦਾਰ ਦੀ ਸਹੂਲਤ ਲਈ ਇੱਥੇ ਹੋਣਾ ਚਾਹੀਦਾ ਸਭ ਕੁਝ।
ਪਹਿਲਾਂ ਪਹਿਲਾਂ ਵੀ ਹੈ, ਉਦੋਂ ਵੀ ਇਸ ਤਰ੍ਹਾਂ ਦੀ, ਅੱਜ ਇਹ ਦੇਖਣ ਨੂੰ ਮਿਲਿਆ?
ਨਹੀਂ, ਅਸੀਂ ਤਾਂ ਪਹਿਲਾਂ ਸੀਜ਼ਨ ਆ ਦੇਖਿਆ।
ਵੀ ਤੁਹਾਡਾ ਕਿਹੜਾ ਪਿੰਡ ਹੈ?
ਹਰਬੰਸ ਕੌਰ। ਅਟਾਲਾ ਜੀ।
ਕੀ ਕਹਿਣਾ ਚਾਹੁੰਦੇ ਬੈਂਕ ਤੇ?
ਅਸੀਂ ਬੈਂਕ 'ਚ ਆਏ ਸੀ ਜੀ, ਸਾਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ। ਹੁਣ ਕਹਿੰਦੇ ਵੀ ਕੱਲ ਨੂੰ ਮਿਲਣਗੇ, ਅੱਜ ਨਹੀਂ ਮਿਲਣੇ ਹੈਗੇ।
ਹੋਰ ਕੀ ਸਮੱਸਿਆ ਆ ਰਹੀ ਹੈ ਬੈਂਕ ਵਿੱਚ?
ਸਮੱਸਿਆ ਹੁਣ ਦੇਖ ਲਓ ਤੁਸੀਂ, ਨਾ ਪੱਖੇ ਆ ਨਾ ਪਾਣੀ ਆ, ਬੁਰਾ ਹਾਲ ਆ ਇੱਥੇ, ਨਾ ਏਸੀ ਚੱਲਦਾ।
ਏਸੀ ਅੰਦਰ ਕਿੰਨਾ ਕੁ ਰਸ਼ ਹੈ ਇਸ ਟਾਈਮ?
ਰਸ ਬਹੁਤ ਆ, ਦੋ ਤਿੰਨ ਸੌ ਬੰਦਾ ਹੋਊਗਾ।
ਫਿਰ ਤੁਸੀਂ ਕਦੇ ਕੇ ਬੈਠੇ ਹੋ ਤੁਸੀਂ?
ਅਸੀਂ ਕੱਦੇ ਬੈਠੇ ਆ ਵੀਰ ਜੀ।
ਗਰਮੀ ਲੱਗ ਰਹੀ ਹੈ?
ਗਰਮੀ ਤਾਂ ਲੱਗਦੀ ਹੋਈ ਆ, ਹੁਣ ਗਰਮੀ ਮਾਰੇ ਬਾਹਰ ਨਿਕਲੇ ਆ।
ਪਾਣੀ ਮਿਲਿਆ ਜੀ?
ਆ, ਪਾਣੀ ਪੀਣਾ, ਹੋਰ ਪਾਣੀ ਦਾ ਤਰਸੇ ਪਏ ਆ। ਹਾਂ, ਟੂਟੀ ਤੋਂ ਪੀਵਾਂਗੇ ਹੁਣ, ਹੋਰ ਕੀ ਕਰਨਾ।
ਅੰਦਰ ਪ੍ਰਬੰਧ ਹੈ ਨਹੀਂ?
ਨਾ ਜੀ, ਕੋਈ ਪ੍ਰਬੰਧ ਨਹੀਂ ਹੈਗਾ।
ਕੀ ਨਾਂ ਜੀ?
ਹਾਂਜੀ, ਸੁਖਦੀਪ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਪਿੰਡ ਬੋਹਾਪੁਰ ਜੀ।
ਅਹ ਕੀ ਮਸਲਾ ਕੀ ਹੈ?
ਮਸਲਾ ਸਰ ਤੁਸੀਂ ਦੇਖ ਹੀ ਸਕਦੇ ਹੋ, ਕੋਈ ਏਸੀ ਨਹੀਂ ਚੱਲ ਰਿਹਾ, ਕੋਈ ਪੱਖਾ ਨਹੀਂ ਚੱਲ ਰਿਹਾ, ਕੋਈ ਪਾਣੀ ਦਾ ਪ੍ਰਬੰਧ ਹੈ ਨਹੀਂ ਜੀ। ਤੇ ਜਿੰਨੇ ਵੀ ਬਜ਼ੁਰਗ ਨੇ ਸਾਰੇ ਜੀ, ਤੇ ਉਹ ਗਰਮੀ ਨਾਲ ਪਰੇਸ਼ਾਨ ਨੇ ਜੀ।
ਮੂਹਰੇ ਜਾ ਫੋਟੋ ਚੱਲ ਰਹੀ।
ਤੇ ਤੁਸੀਂ ਇਹਦੇ ਬਾਰੇ ਬੈਂਕ ਅਧਿਕਾਰੀ ਨਾਲ ਗੱਲ ਕੀਤੀ ਹੈ?
ਨਹੀਂ ਕਰੀ ਤਾਂ ਨਹੀਂ, ਸਿਕਿਉਰਿਟੀ ਗਾਰਡ ਨਾਲ ਕਰੀ ਸੀਗੀ, ਉਹ ਸਿਰਫ ਇੱਕ ਗੇ- ਗੇਟ ਖੋਲਿਆ ਜ਼ਰੂਰ ਜੀ।
ਲਾਈਟ ਹੈਗੀ ਹੈ?
ਲਾਈਟ ਹੈਗੀ ਆ ਜੀ।
ਤੇ ਕੀ ਕਾਰਨ ਹੋ ਸਕਦਾ ਵੀ ਬੰਦ ਹੋਣ ਦਾ ਇਹਦੇ ਪਿੱਛੇ?
ਇਹਨੂੰ ਖਰਾਬੀ ਆ ਨਾ ਜੀ, ਕ- ਕਰਵਾ ਨਹੀਂ ਰਹੇ, ਪਤਾ ਵੀ ਸੀਜ਼ਨ ਆ ਰਿਹਾ ਜੀ, ਜ਼ਿਮੀਂਦਾਰਾਂ ਨੇ ਬੈਂਕ ਦੇ ਲੈਣ ਦੇਣ ਕਰਨਾ ਜੀ।
ਹਰ ਸਾਲ ਇਹ ਸੀਜ਼ਨ ਧਾਨ ਦੀ ਆਉਂਦੀ ਵੀ ਜ਼ਿਮੀਂਦਾਰ ਹਰ ਸਾਲ ਇਹ ਸਮੱਸਿਆ
ਹਰ ਸਾਲ ਇਹ ਹੁੰਦੇ ਨੇ। ਪਾਣੀ ਦਾ ਪ੍ਰਬੰਧ ਪਹਿਲਾਂ ਵੀ ਨਹੀਂ ਸੀਗਾ ਜੀ ਤੇ ਹੁਣ ਵੀ ਨਹੀਂ ਹੈਗਾ, ਦੇਖ ਲਓ ਤੁਸੀਂ ਜਾ ਕੇ। ਵਾਟਰ ਹਾਂਜੀ, ਆ ਰਹੀ ਆ ਜੀ।
ਲ- ਲਗਾਤਾਰ ਸਮੱਸਿਆ ਆ ਰਹੀ ਹੈ।
ਪੱਖੇ, ਜਿੰਨੇ ਵੀ ਪੱਖੇ ਨੇ ਜੀ, ਐਡੀ ਵੱਡੀ ਬੈਂਕ ਆ, ਤਿੰਨ ਪੱਖੇ ਚੱਲ ਰਹੇ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ ਲੱਗੇ ਕਿਹਦੇ ਫੈਕਟਰੀ ਹੈ?
ਅਸੀਂ ਇਹ ਕਹਿੰਦੇ ਆ ਵੀ ਮਤਲਬ ਏਸੀ ਚੱਲਣ ਜੀ, ਪੱਖੇ ਚੱਲਣ ਜੀ, ਕੋਈ ਕਿਸਾਨਾਂ ਨੂੰ ਦਿੱਕਤ ਨਾ ਆਵੇ ਜੀ, ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜੀ।
ਕਿੰਨਾ ਕੁ ਜ਼ਿਮੀਦਾਰ ਅੰਦਰ ਇਸ ਟਾਈਮ?
ਹੈਗਾ ਜੀ ਘੱਟੋ ਘੱਟ ਦੋ ਸੌ ਡੇਢ ਗੇੜ ਹੈਗਾ ਜੀ, ਡੇਢ ਸੌ ਦੇ।
ਕਿਹੋ ਜਿਹਾ ਮਾਹੌਲ, ਕਿਹਾ ਜਾਂਦਾ
ਮਾਹੌਲ ਤੁਸੀਂ ਦੇਖ ਹੀ ਲਿਆ, ਗਰਮੀ ਕਿੰਨੀ ਆ ਜੀ, ਹੁਮਸ ਕਿੰਨੀ ਆ ਜੀ। ਹਾਂਜੀ।
ਅਹ ਕੀ ਨਾ ਜੀ?
ਖੁਸ਼ਪ੍ਰੀਤ ਸਿੰਘ ਜੀ, ਬ੍ਰਾਂਚ ਮੈਨੇਜਰ ਬੀਓ ਸਮਰਾਲਾ।
ਡੈਜ਼ਿਗਨੇਸ਼ਨ ਕੀ ਤੁਹਾਡੀ? ਅਹ ਜ਼ਿਮੀਦਾਰਾਂ ਦਾ ਫੋਨ ਆਇਆ ਕਿ ਉਰੇ ਬੰਦੇ ਜਿਹੜੇ ਲਾਈਟ ਨੂੰ ਲੈ ਕੇ ਪੱਖੇ ਨਹੀਂ ਚੱਲਦੇ, ਏਸੀ ਨਹੀਂ ਚੱਲਦੇ, ਪਾਣੀ ਨਹੀਂ ਹੈ।
ਹਾਂਜੀ ਸਰ, ਹਾਂ
ਕੀ ਕਹਿਣਾ ਚਾਹੁੰਦੇ?
ਸਰ, ਸਾਰਾ ਕੁਝ ਚੱਲਦਾ, ਪਾਣੀ ਦਾ ਖਾਸ ਪ੍ਰਬੰਧ ਆ। ਜਿਹੜੇ ਵੀ ਜ਼ਿਮੀਂਦਾਰ ਨੇ ਪਾਣੀ ਪੀਣਾ ਸਾਤੋਂ ਮੰਗ ਲਵੇ, ਸਾਡੇ ਕੋਲ ਸਟਾਫ ਮੁਹੱਈਆ ਸੀ, ਉਹਨਾਂ ਨੂੰ ਪਹੁੰਚਦਾ ਕਰਾਂਗੇ ਜੀ।
ਪਰ ਅਸੀਂ ਹੁਣ ਦੇਖਿਆ ਜੀ ਤੁਹਾਡਾ ਵਾਟਰ ਕੂਲਰ 'ਚ ਪਾਣੀ ਹੈ ਨਹੀਂ ਕਿ ਠੰਡਾ ਪਾਣੀ ਹੈ।
ਨਹੀਂ, ਵਾਟਰ ਸਾਡਾ ਜੀ ਅੰਦਰ ਕੂਲਰ ਲੱਗਿਆ ਹੋਇਆ।
ਤੁਹਾਨੂੰ ਜ਼ਿਮੀਦਾਰਾਂ ਵਾਸਤੇ ਕਹਿ ਰਹੇ ਹਾਂ ਜੀ, ਬਾਕੀ ਪੱਖੇ ਨਹੀਂ ਚੱਲਦੇ ਪਏ, ਉਹ
ਨਹੀਂ ਸਰ, ਜ਼ਿਮੀਂਦਾਰਾਂ ਦੇ ਪੱਖੇ ਚ ਸਰ, ਪੱਖੇ ਵੀ ਚ ਇੱਕ ਦੋ ਪੱਖੇ ਖਰਾਬ ਨੇ ਸਰ, ਮੈਂ ਤੁਹਾਡੀ ਨਾਲ ਸਹਿਮਤ ਆ, ਪਰ ਏਸੀ ਚੱਲਦੇ ਆ।
ਨਹੀਂ ਚੱਲਦੇ, ਨਹੀਂ ਚੱਲ ਰਹੇ,
ਲੋਕਾਂ ਦਾ ਹੱਦ ਗੱਲ ਤਾਂ ਸੁਣ ਲਓ ਜੀ ਸਰ, ਲੋਕਾਂ ਦਾ ਹੁਮਸ ਇੰਨਾ ਕਿ ਬੰਦੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਨੇ।
ਪਰ ਏਸੀ ਵੀ ਇੱਕ ਇੱਕ ਚੱਲਦਾ ਪਿਆ।
ਕੱਲ ਤੋਂ ਬਾਰੀਆਂ ਸੁਸਾਇਟੀਆਂ ਦੇ ਬੰਦ ਦਿੱਤੀਆਂ ਜਾਣਗੀਆਂ ਜੀ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ।
ਪਰ ਅੱਜ ਅੱਜ ਦੀ ਜੋ ਸਮੱਸਿਆ ਇਹਨਾਂ ਜ਼ਿਮੀਦਾਰ ਨੇ, ਜੋ ਬਜ਼ੁਰਗ ਨੇ ਉਰੇ, ਤੇ ਕਿਸੇ ਨੂੰ ਕੋਈ ਪ੍ਰੋਬਲਮ ਆ ਗਈ ਕਿਸੇ ਨੂੰ ਕੋਈ,
ਉਹ ਅੱਜ ਸਰ ਮੈਂ ਸਰ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀਰੇ, ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ। ਕੱਲ ਤੋਂ ਅੱਜ ਸੁਸਾਇਟੀਆਂ ਨੇ ਇੱਕ ਦਮੇ ਰਸ਼ ਕਰਤਾ, ਸਾਰੇ ਸੈਕਟਰੀ ਆ ਗਏ, ਕਿਉਂਕਿ ਹੱਦ ਕਰਦੇ ਥੋੜੇ ਜਿਹੀ ਮਤਲਬ ਹੋ ਗਏ ਸੀ ਲੇਟ, ਉਹਦੇ ਕਰਕੇ ਹੀ ਸਾਰੀਆਂ ਸਾਡੀਆਂ ਇਕੱਠੀਆਂ ਹੋਣ ਨਾਲ ਇੱਥੇ ਚੌਵੀ ਐਗਰੀਕਲਚਰ ਸੁਸਾਇਟੀਆਂ ਲੱਗਦੀਆਂ ਨੇ, ਜਿਹਦਾ ਘੱਟੋ ਘੱਟ ਜੀ ਪੰਜ ਛੇ ਹਜ਼ਾਰ ਮੈਂਬਰ ਆ। ਦੇਖੋ ਤੁਸੀਂ, ਪੰਜਾਬ ਦੀ ਸਭ ਤੋਂ ਵੱਡੀ ਬ੍ਰਾਂਚ ਹੈ ਜੀ ਸਮਰਾਲਾ ਬ੍ਰਾਂਚ ਆ, ਇੱਥੇ ਸਾਰਿਆਂ ਤੋਂ ਵੱਧ ਮੈਂਬਰ ਨੇ। ਸਾਰੇ ਸੈਕਟਰੀ ਸਾਹਿਬ ਬੈਠੇ ਨੇ, ਇਹਨਾਂ ਤੋਂ ਪੁੱਛ ਲਓ।
ਪਰ ਇਹਨਾਂ ਨੂੰ ਡੇ ਵਾਈਜ਼ ਕਿਉਂ ਨਹੀਂ ਬੁਲਾਇਆ ਜਾ ਰਿਹਾ, ਇਕੱਠਾ ਕਿਉਂ ਬੁਲਾਇਆ ਗਿਆ?
ਇਹ ਅੱਜ ਹੀ ਇਹਨਾਂ ਦਾ ਡਿਸੀਜਨ ਲਿਆ ਜੀ, ਕੱਲ ਤੋਂ ਡੇ ਵਾਈਜ਼ ਹੋ ਜਾਊਗਾ। ਕੋਈ ਸੀ ਵੀ ਜ਼ਿਮੀਂਦਾਰ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ, ਨਾ ਏਸੀ ਠੰਡਾ ਠੰਡਕ ਦੇ ਵਿੱਚ ਰਹਿਣਗੇ। ਹਾਂ, ਮੇਰੇ ਕੋਲ ਤਿੰਨ ਚਾਰ ਜ਼ਿਮੀਂਦਾਰ ਆਏ ਨੇ, ਮੈਂ ਉਹਨਾਂ ਦੇ ਪਹਿਲ ਦੇ ਆਧਾਰ ਤੇ ਕਾਪੀਆਂ ਕੱਢਤੀਆਂ, ਉਹ ਲੈ ਕੇ ਚਲੇ ਗਏ।
ਇੱਥੇ ਇੱਥੇ ਇੱਕ ਮਾਤਾ ਜੀ ਵੀ ਮਿਲੇ ਨੇ ਜਿਨ੍ਹਾਂ ਨੇ ਕਿਹਾ ਸਾਨੂੰ ਅੱਜ ਗਿਆਰਾਂ ਵਜੇ ਬੁਲਾਇਆ ਸੀ, ਪਰ ਫਿਰ ਅੱਜ ਮੈਨੂੰ ਕੱਲ੍ਹ ਭੇਜਿਆ ਜਾ ਰਿਹਾ, ਕੀ ਕਾਰਨ ਹੈ?
ਕਿਹੜੇ ਮਾਤਾ ਜੀ? ਮੇਰੇ ਕੋਲ ਤਾਂ ਕੋਈ ਕੋਈ ਨਹੀਂ ਆਇਆ, ਪਹੁੰਚਦੇ ਕਰੋ ਜੀ ਮੇਰੇ ਤੱਕ ਉਹਨਾਂ ਨੂੰ।
ਬਾਹਰ ਬੈਠੇ ਨੇ। ਤੇ ਹੁਣ ਕੀ ਕਹਿੰਦੇ, ਤੁਹਾਡੇ ਕੋਲ ਸਾਰੇ ਪ੍ਰਬੰਧ ਪੁਖਤਾ ਨੇ ਜੀ?
ਹਾਂਜੀ ਹਾਂਜੀ, ਅਸੀਂ ਸਾਰੇ ਪ੍ਰਬੰਧ ਕੱਲ ਤੋਂ ਅਸੀਂ ਬਾਰੀ ਵੱਢਦੇ ਨੇ। ਅੱਜ ਤਾਂ ਥੋੜਾ ਜ਼ਿਮੀਂਦਾਰ ਦਾ ਅਚਾਨਕ ਸਾਈਡੀਆਂ ਦੇ ਐਮਸੀਐਲ ਪਾਸ ਹੋਣ ਦੇ ਨਾਲ ਹੀ ਇਕੱਠਾ ਰਸ਼ ਪੈ ਗਿਆ। ਇਹ ਸੈਕਟਰੀ ਸਾਹਿਬ ਬੈਠੇ, ਇਹਨਾਂ ਤੋਂ ਵੀ ਪੁੱਛ ਲਓ, ਕੱਲ ਤੋਂ ਪੁਖਤਾ ਪ੍ਰਬੰਧ ਹੋਣਗੇ ਜੀ ਇਸ ਸੰਬੰਧੀ।
ਠੀਕ ਹੈ।
ਸਮਰਾਲਾ ਤੋਂ ਲਖਵਿੰਦਰ ਕੱਤਰੀ ਦੀ ਰਿਪੋਰਟ, Ludhiana live.